ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਰੀ ਮਹੱਲਾ ਪਹਿਲਾ, ਅਸ਼ਟਪਦੀਆਂ, ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਚਕਵੀ ਨੈਣ ਨੀਂਦ ਨ ਚਾਹੈ, ਬਿਨ ਪਿੜੇ ਨੀਂਦ ਨਾ ਪਾਈ। ਸੂਰ ਚਰੈ ਪ੍ਰਿਉ ਦੇਖੈ ਨੈਣੀ, ਨਿਵ ਨਿਵ ਲਾਗੈ ਪਾਈ। ਪਿੜ ਭਾਵੈ ਪ੍ਰੇਮ ਸਖਾਈ, ਤਿਸ ਬਿਨ ਘੜੀ ਨਹੀਂ ਜਗ ਜੀਵਾ। ਐਸੀ ਤਿਆ ਪਿਆਸ ਤਿਸਾਈ। ਰਹਾਉ। ਸਰਵਰ ਕਮਲ ਕਿਰਨ ਆਗਾਸੀ, ਸਰਵਰ ਕਮਲ ਕਿਰਨ ਆਕਾਸ਼ੀ, ਬਿਕਸੈ ਸਹਿਜ ਸੁਭਾਈ। ਪ੍ਰੀਤਮ ਪ੍ਰੀਤ ਬਨੀ ਅਬ ਐਸੀ ਜੋਤੀ ਜੋਤ ਮਿਲਾਈ। ਚਾਤ੍ਰਿਕ ਜਲ ਬਿਨ ਪ੍ਰਿਉ ਪ੍ਰਿਉ ਦੇਖ ਟੀਰੈ, ਬਿਲਪ ਕਰੈ ਬਿਲ ਲਾਈ। ਘਨ ਹਰ ਘੋਰ ਦਸੋ ਦਿਸ ਬਰਸੈ, ਬਿਨ ਜਲ ਪਿਆਸ ਨਾ ਜਾਈ। ਮੀਨ ਨਿਵਾਸ ਉਪਜੈ ਜਲ ਹੀ ਤੇ, ਸੁਖ ਦੁਖ ਪੁਰਬ ਕਮਾਈ। ਤਿਲ ਖਿਨ ਤਿਲ ਰਹਿ ਨਾ ਸਕੈ, ਪਲ ਜਲ ਬਿਨ ਮਰਨ ਜੀਵਨ ਤਿਤਾਈ। ਧਨ ਭਾਂਡੇ ਪ੍ਰੇੜ ਦੇਸ ਨਿਵਾਸੀ, ਸੱਚੈ ਗੁਰ ਪੈ ਸ਼ਬਦ ਪਠਾਈ। ਗੁਣ ਸੰਗ੍ਰਹਿ ਪ੍ਰਭ ਹਿਰਦੈ ਨਿਵਾਸੀ, ਭਗਤ ਰਤੀ ਹਰਿ ਕਾਈ। ਪ੍ਰਿਉ ਪ੍ਰਿਉ ਕਰੈ ਸਭੈ ਜੇਤੀ, ਪ੍ਰਿਉ ਭਾਵੈ ਗੁਰ ਭਾਵੈ ਪ੍ਰਿਉ ਪਾਈ। ਪ੍ਰਿਉ ਨਾਲੈ ਸਦ ਹੀ ਸਦ ਸੰਗੈ ਸਚ ਸੰਗੇ, ਨਦਰੀ ਮੇਲ ਮਿਲਾਈ। ਸਭ ਮੈ ਜੀਉ ਜੀਉ ਹੈ ਸੋਈ, ਘਟ ਘਟ ਰਹਿਆ ਸਮਾਈ। ਗੁਰ ਪ੍ਰਸਾਦਿ ਘਰ ਹੀ ਪਰਗਾਸਿਆ, ਸਹਜੇ ਸਹਿ ਸਮਾਈ। ਆਪਣਾ ਕਾਜ ਸਵਾਰੂ ਆਪੇ, ਸੁਖ ਦਾਤੇ ਗੁਸਾਈ। ਗੁਰ ਪ੍ਰਸਾਦਿ ਘਰ ਹੀ ਪਿਰ ਪਾਇਆ, ਤਉ ਨਾਨਕ ਤਪਤ ਬੁਝਾਈ। ਮਲਾਰੀ ਮਹੱਲਾ ਪਹਿਲਾ। ਜਾਗਤ ਜਾਗ ਰਹੈ ਗੁਰ ਸੇਵਾ, ਬਿਨ ਪਿਰ ਮੈਂ ਕੋ ਨਾਹੀ। ਅਨਿਕ ਜਤਨ ਕਰ ਰਹਿਣ ਨਾ ਪਾਵੈ, ਆਚ ਕਾਚ ਢਰ ਪਾਹੀ। ਇਸ ਤਨ ਧਨ ਕਾ ਕਹੋ ਗਰਬ ਕੈਸਾ, ਬਿਨਸਤ ਵਾਰੀ ਨਾ ਲਾਗੈ ਬਬਰੈ। ਹਉਮੈ ਗਰਬ ਖਪੈ ਜਗ ਐਸਾ। ਰਹਾਉ। ਜੈ ਜਗਦੀਸ਼ ਪ੍ਰਭੂ ਰਖਵਾਰੀ, ਰਾਖੈ ਪਰਖੈ ਸੋਈ। ਜੇਤੀ ਹੈ ਤੇਤੀ ਤੁਝ ਹੀ ਤੇ, ਤੁਮ ਸਰ ਅਵਰੇ ਨਾ ਕੋਈ। ਜੀਉ ਪਾਈ ਜੁਗਤਿ ਵਸ ਕੀਨੀ ਆਪੇ, ਗੁਰਮੁਖ ਅੰਜਨ ਅਮਰ ਅਨਾਥ। ਸਰਬ ਸਿਰ ਮੋਰਾ ਕਾਲ ਬਿਕਾਲ ਨੇ ਭਰਮਾ ਭੈ ਖੰਜਨ, ਕਾਲ ਬਿਕਾਲ ਭਰਮਾ ਭੈ ਖੰਜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।